ਸਾਰੀ ਜਿਹੜੀ ਐ ਏਦਾਂ ਦੇ ਜਿਹੜੇ ਹੈਗੇ ਆ ਕੋਈ ਮੰਦਬੁੱਧੀ ਆਪਣੇ ਆਪ ਨੂੰ ਕਹਿੰਦੇ ਆ ਪ੍ਰਸ਼ਾਸਨ ਕਹਿੰਦਾ ਵੀ ਮੰਦਬੁੱਧੀ ਆ ਜਾਂ ਹੋਰ ਆ ਜਾਂ ਹੋਰ ਆ ਇਹਨਾਂ ਨੂੰ ਆਪਾਂ ਇਹ ਗੱਲ ਸਮਝਾ ਦਿੰਨੇ ਆ ਜੇਕਰ ਸਾਡੇ ਅੜਿੱਕੇ ਆ ਗਿਆ ਏਦਾਂ ਦਾ ਕੋਈ ਕਰਦਾ ਤੇ ਜਿੱਦਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਗਨ ਭੇਡ ਕੀਤਾ ਆ ਇਸੇ ਤਰ੍ਹਾਂ ਆਪਾਂ ਮਿੱਟੀ ਦਾ ਤੇਲ ਪਾ ਕੇ ਉਹਨੂੰ ਅੱਗ ਲਾ ਕੇ ਸਾੜਾਂਗੇ ਤੇ ਜਿਹੜਾ ਜ਼ਿੰਮੇਵਾਰ ਉਹ ਆਪ ਹੋਊਗਾ ਕਿਉਂਕਿ ਅਸੀਂ ਬਹੁਤ ਤੰਗ ਹੋ ਗਏ ਆ ਕਿਸ ਨੂੰ ਦੇਖ ਦੇਖ ਕੇ ਅੱਜ ਪੰਜਾਬ ਚ ਕਦੀ ਕਿਤੇ ਕਦੀ ਕਿਤੇ ਕਦੀ ਸਟੇਟ ਚ ਕਿਤੇ ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ ਨਾ ਹੀ ਕੋਈ ਸਰਕਾਰ ਕਰ ਰਹੀ ਆ ਕੰਮ ਤੇ ਸਰਕਾਰ ਨੂੰ ਚਾਹੀਦਾ ਕੋਈ ਕਾਨੂੰਨ ਇਹਦੇ ਨਵਾਂ ਲਿਆ ਕੇ ਕਾਨੂੰਨ ਲਿਆਂਦਾ ਜਾਵੇ ਤਾਂ ਜੋ ਕਾਨੂੰਨ ਵਿੱਚ ਜਿਹੜੀ ਹੈਗੀ ਆ ਇਹ ਤੇ 302 ਦਾ ਪਰਚਾ ਹੋਇਆ ਜਾਵੇ ਕਿ ਗੁਰੂ ਗ੍ਰੰਥ ਸਾਹਿਬ ਦੇ ਅਗਨ ਪੇਟ ਕੀਤਾ ਉਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜਾ ਆ ਗਿਆ ਉੱਥੇ ਪਰਚਾ ਜਿਹੜਾ ਦਾਖਲ ਹੋਣਾ ਚਾਹੀਦਾ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਦੇਸਾਂ ਵਿੱਚ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦੇ ਆ ਕਿ ਦੇਖੋ ਸੰਗਤ ਜੀ ਇਹ ਉੱਤਰਾਖੰਡ ਦੀ ਵੀਡੀਓ ਆ ਜਿਹੜੀ ਕਿ ਪਿਛਲੀ ਦਿਨੀ 11 ਤਰੀਕ ਨੂੰ ਟਾਈਮ 12 ਵਜੇ ਪਿੰਡ ਦੇ ਹੀ ਲਾਗੇ ਕੋਈ ਵਿਅਕਤੀ ਵੱਲੋਂ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਜਿਹੜਾ ਪ੍ਰਕਾਸ਼ ਮਾਨੰਦਰ ਹੋਇਆ ਸੀਗਾ ਤੇ ਆਂਦੇ ਆਂਦੇ ਪਿੰਡ ਤੋਂ ਚੋਰੀ ਉਸ ਸ਼ੈਤਾਨ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਅਗੜ ਪੇਟ ਕਰ ਦਿੱਤਾ ਗਿਆ ਜੋ ਕਿ ਆਪਾਂ ਪਹਿਲਾਂ ਪੰਜਾਬ 'ਚ ਐਦਾਂ ਦੀਆਂ ਸੁਣਦੇ ਹੁੰਨੇ ਸੀ ਘਟਨਾਵਾਂ ਕਿ ਪੰਜਾਬ 'ਚ ਕਦੀ ਇੱਥੇ ਦੂਸਰੇ ਹਫਤੇ ਹੋ ਗਿਆ ਜਾਂ ਉੱਥੇ ਹੋ ਗਿਆ ਤੇ ਮੈਂ ਇਹ ਵੀਡੀਓ ਤਾਂ ਪਾ ਰਿਆਂ ਆ ਸੰਗਤ ਜੀ ਇਹ ਹੁਣ ਤੁਹਾਡਾ ਉਤਰਾਖੰਡ ਯੂਪੀ ਬਿਹਾਰ ਕਿਉਂਕਿ ਜਿੱਦਾਂ ਇਹ ਵੀਡੀਓ ਪਤਾ ਲੱਗਦਾ ਦੁਨੀਆ ਨੇ ਤਾਂ ਦੁਨੀਆ ਉਹੀ ਕੰਮ ਨੂੰ ਪੈ ਜਾਂਦੀ ਹੈ ਜੀ ਚਲੋ ਜੀ ਕਰਦੇ ਆਪਾਂ ਵੀ ਤੇ ਸੰਗਤ ਜੀ ਆਪਣੇ ਆਪਣੇ ਗੁਰੂ ਘਰਾਂ ਦਾ ਆਪਾਂ ਧਿਆਨ ਰੱਖੀਏ ਕੋਈ ਵੀ ਐਦਾਂ ਦੀ ਜਿਹੜੀ ਘਟਨਾ ਜਿਹੜੀ ਪੂਰੇ ਸੰਸਾਰ ਦੇ ਸਿੱਖਾਂ ਦੇ ਮਨਾਂ ਵਿੱਚ ਬਹੁਤ ਜਿਹੜਾ ਦਰਦ ਹੋਇਆ ਦਿਲ ਜਿਹੜੇ ਬਲੁੰਧ ਰਹਿ ਗਏ ਸੰਗਤ ਜੀ ਇੱਥੇ ਤੁਸੀਂ ਦੇਖ ਸਕਦੇ ਹੋ ਅੰਦਰ ਦਿਨੇ ਦੁਪਹਿਰੇ ਜਿਹੜਾ ਇੱਕ ਆਉਂਦਾ ਸ਼ੈਤਾਨ ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਚ ਸਿੱਧੇ ਰਮਾਲਿਆਂ ਨੂੰ ਡੱਬੀ ਦੀ ਤੀਰ ਨਾਲ ਅੱਗ ਲਾ ਕੇ ਤਾਂ ਉਹ ਨਿਕਲ ਜਾਂਦਾ ਆ ਤੇ ਪਿੰਡ ਵਾਲਿਆਂ ਨੇ ਜਦੋਂ ਧੂਆ ਨਿਕਲਦਾ ਤਾਂ ਫੜ ਕੇ ਉਹਨੂੰ ਇੱਥੇ ਸੌਦਾ ਵੀ ਲਾਇਆ ਜਾਂਦਾ ਕਿਉਂਕਿ ਵਧੀਆ ਕੀਤਾ ਸੌਦਾ ਲਾਉਣਾ ਚਾਹੀਦਾ ਆ ਤੇ ਕਾਫੀ ਜਿਹੜਾ ਸੋਧਾ ਲਾਇਆ ਪਰ ਫੇਰ ਵੀ ਉਹ ਜਿਹੜਾ ਹੈਗਾ ਆ ਪ੍ਰਸ਼ਾਸਨ ਆ ਗਿਆ ਤੇ ਪ੍ਰਸ਼ਾਸਨ ਨੂੰ ਲੈ ਗਿਆ ਪਰ ਆਪਾਂ ਇਹ ਸਾਰੀ ਜਿਹੜੀ ਐ ਇਦਾਂ ਦੇ ਜਿਹੜੇ ਹੈਗੇ ਆ ਕੋਈ ਮੰਦਬੁੱਧੀ ਆਪਣੇ ਆਪ ਨੂੰ ਕਹਿੰਦੇ ਆ ਪ੍ਰਸ਼ਾਸਨ ਕਹਿੰਦਾ ਵੀ ਮੰਦਬੁੱਧੀ ਆ ਜਾਂ ਹੋਰ ਆ ਜਾਂ ਹੋਰ ਆ ਇਹਨਾਂ ਨੂੰ ਆਪਾਂ ਇਹ ਗੱਲ ਸਮਝਾ ਦਿੰਨੇ ਆ ਜੇ ਕਿਤੇ ਸਾਡੇ ਅੜਿੱਕੇ ਆ ਗਿਆ ਇਦਾਂ ਦਾ ਕੋਈ ਕਰਦਾ ਤੇ ਜਿੱਦਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਗਣ ਪੇਟ ਕੀਤਾ ਆ ਇਸੇ ਤਰ੍ਹਾਂ ਆਪਾਂ ਮਿੱਟੀ ਦਾ ਤੇਲ ਪਾ ਕੇ ਉਹਨੂੰ ਅੱਗ ਲਾ ਕੇ ਸਾੜਾਂਗੇ ਤਾਂ ਜਿਹੜਾ ਜੁਮੇਵਾਰ ਉਹ ਆਪ ਹੋਊਗਾ ਕਿਉਂਕਿ ਅਸੀਂ ਬਹੁਤ ਤੰਗ ਹੋ ਗਏ ਆ ਚੀਜ਼ ਨੂੰ ਦੇ ਦੇ ਕੇ ਅੱਜ ਪੰਜਾਬ 'ਚ ਕਦੀ ਕਿਤੇ ਕਦੀ ਕਿਤੇ ਕਦੀ ਸਟੇਟ 'ਚ ਕਿਤੇ ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ ਨਾ ਹੀ ਕੋਈ ਸਰਕਾਰ ਕਰ ਰਹੀ ਏ ਕੰਮ ਤੇ ਸਰਕਾਰ ਨੂੰ ਚਾਹੀਦਾ ਕੋਈ ਕਾਨੂੰਨ ਇਹ ਰੇ ਨਵਾਂ ਲਿਆ ਕੇ ਕਾਨੂੰਨ ਲਿਆਂਦਾ ਜਾਵੇ ਤਾਂ ਜੋ ਕਾਨੂੰਨ ਵਿੱਚ ਜਿਹੜੀ ਹੈਗੀ ਆ ਇੱਥੇ 302 ਦਾ ਪਰਚਾ ਹੋਇਆ ਜਾਵੇ ਕਿ ਗੁਰੂ ਗ੍ਰੰਥ ਸਾਹਿਬ ਦੇ ਅਗਨਪੇੜ ਕੀਤਾ ਉਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜਾ ਆ ਗਿਆ ਉੱਤੇ ਪਰਚਾ ਜਿਹੜਾ ਦਾਖਲ ਹੋਣਾ ਚਾਹੀਦਾ ਸੰਗਤ ਜੀ ਇੱਥੇ ਪਹੁੰਚੇ ਆ ਬਾਕੀ ਸੰਗਤ ਨੂੰ ਇਹ ਬੇਨਤੀ ਕਰਦੇ ਆ ਕਿ ਸੰਗਤ ਵੱਲੋਂ ਜੋ ਵੀ ਤੁਹਾਨੂੰ ਇੱਥੇ ਕੋਈ ਲੋੜ ਆ ਦਰੀਆਂ ਦੀ ਮੈਟ ਦੀ ਪਾਕੀ ਸਾਹਿਬ ਦੀ ਉਹ ਸਾਨੂੰ ਦੱਸੋ ਸੰਗਤ ਵੱਲੋਂ ਜਿਹੜਾ ਆ ਉਹ ਤੁਹਾਨੂੰ ਜਿਹੜਾ ਪੂਰਾ ਇੱਥੇ ਪ੍ਰਬੰਧ ਕਰ ਦਿੱਤਾ ਜਾਵੇਗਾ ਤੇ ਜਦੋਂ ਤੁਸੀਂ ਮਰਜੀ ਅੱਜ ਕਰ ਲੋ ਜਾਂ ਕੱਲ ਕਰ ਲੋ ਜਦੋਂ ਵੀ ਮਰਜੀ ਸੰਗਤ ਵੱਲੋਂ ਤੁਹਾਨੂੰ ਗੱਦੇ ਪੀੜੇ ਸਾਹਿਬ ਜਿਹੜਾ ਜਿਹੜਾ ਅੰਦਰ ਨੁਕਸਾਨ ਹੋਇਆ ਉਹ ਸੰਗਤ ਇਹ ਤੁਹਾਨੂੰ ਜ਼ਰੂਰ ਦੇਵੇਗੀ ਮੈਂ ਵੀਰ ਨੂੰ ਕਿਹਨਾ ਅੰਦਰ ਵੀ ਦਿਖਾਇਆ ਜਾਵੇ ਵੀ ਨਾਲ ਨਾਲ ਬਾਬਾ ਜੀ ਦੱਸਣਗੇ ਅੰਦਰ ਵਾਹਿਗੁਰਜੀਕਾ ਖਾਲਸਾ ਵਾਹਿਗੁਰਜੀਕੀ ਫਤਿਹ ਸੋ ਸੰਗਤ ਜੀ ਗੁਰੂ ਸਾਹਿਬ ਹੀ ਪਾਲੀਆ ਸਾਹਿਬ ਆ ਰਮਾਲੇ ਸਾਹਿਬ ਆ ਪੀੜਾ ਸਾਹਿਬ ਆ ਆ ਦੇਖੋ ਅਗਰ ਭੇਟ ਇੱਕ ਦੁਸ਼ਟ ਭਾਪੀ ਵੱਲੋਂ ਦੁਪਹਿਰੇ ਟਾਈਮ ਆ ਕੇ ਗੁਰੂ ਸਾਹਿਬ ਦੇ ਵਸਤਰਾਂ ਨੂੰ ਅੱਗ ਲਾਈ ਗਈ ਆ ਗਰੀਆਂ ਸੜਨੀਆਂ ਸਾਰੀਆਂ ਕਿੱਥੇ ਸਾਰੇ ਸੜ ਗਏ ਗੁਰੂ ਸਾਹਿਬ ਬਾਹਰ ਆ ਗਏ ਬਾਦਲ ਖਣ ਬਬਈ ਤੁਹਾਨੂੰ ਦਿਖਾਉਂਦਾ ਉਹਨੇ ਤਾਂ ਸਾਡੇ ਕੋਲ ਸਾਰਾ ਪੀੜਾ ਸਾਹਿਬ ਜਿਹੜਾ ਪੂਰਾ ਜਲ ਗਿਆ ਤੇ ਮਹਾਰਾਜ ਦਾ ਪ੍ਰਕਾਸ਼ ਜਦ ਇਹ ਹਾਥ ਦੇ ਆਏਗਾ ਆ ਰਾਖ ਦੇਖੋ ਕਿੰਨੇ ਦਿਨ ਹੋ ਗਏ 4-5 ਦਿਨ ਹੋ ਗਏ ਇਸ ਤਰ੍ਹਾਂ ਪਈ ਹੈ ਸਾਫ ਸਫਾਈ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸੰਗਤ ਜੀ ਆਪ ਜੀ ਦੇ ਅੱਗੇ ਬੇਨਤੀ ਕਰ ਰਿਹਾ ਜੋ ਦੁਸ਼ਟ ਪਾਪੀ ਵੱਲੋਂ ਮਾਰੇ ਦੇ ਘਰ ਨੂੰ ਅੱਧ ਲਾਈ ਪਈ ਸਾਰਾ ਰਾਗ ਕੀਤਾ ਗਿਆ ਸੋ ਆਪ ਜੀ ਅੱਜ ਮੇਰੇ ਨਾਲ ਲੱਗ ਕੇ ਸੇਵਾ ਕਰਕੇ ਇਹਨੂੰ ਸਾਫ ਕੀਤਾ ਜਾਵੇ ਸਾਫ ਕਰਕੇ ਆਪਾਂ ਦੁਬਾਰਾ ਗੁਰੂ ਘਰ ਨੂੰ ਸ਼ੁਭਦ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰ ਨਾਮ ਪਾਣੀ ਜਪਦੇ ਆ ਵਾਹਿਗੁਰੂ ਦਾ ਨਾਮ ਜਪਦੇ ਆ ਸੇਵਾ ਕਰਨੀ ਦੇ ਜਿੰਨੇ ਕਰਨੀ ਮੇਰਾ ਵੀ ਵੱਧ ਚੜ ਕੇ ਆਓ ਇਹ ਆਪਣਾ ਘਰ ਆ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਆਇਓ ਬਟਿਓ ਆਇਓ ਬੀਬੀਓ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ

ਸਤਨਾਮ ਵਾਹਿਗੁਰੂ ਇਹੋ ਪਛਾਤਰਨਾ ਫੜ ਲਿਆ ਪਾ ਧਵਾਲਾ ਸਾਹਿਬ ਲਿਓ ਨਾ ਸਤਨਾਮ ਵਾਹਿਗੁਰੂ ਸਾਹਿਬ ਨਾਮ ਬੋਲਦੇ ਮੱਲਾਂ ਜਿਓ ਕ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਇਹ ਤੇ ਲਿਓ ਸ

ਸਾਰੇ ਪੈਰਾ ਚ ਇਕੱਠਾ ਕਰ ਲੋ ਸਮਾਨ ਲੈਓ 7 ਮਿੰਟ ਦੇ 7 ਨਹੀਂ ਤੁਹਾਡੇ ਕੋਲ ਹੈਗੇ ਪ੍ਰਬੰਧ ਕੋ ਜੋਰ ਨਾਲ ਖੰਦਾ ਕਰ ਸਾਹਿਬ ਮਰਵਾ ਦੇ ਦਿਓ ਆਹ ਹੋ ਗਿਆ ਤਰੀਕੇ ਬਾਰੇ ਆ ਕੋਈ ਨਹੀਂ ਸੁਣਾ ਦਿੱਤੇ ਆ ਚੱਲਦੀ ਪਈ ਹੈ ਆ ਚੱਲਦੀ ਪਈ ਹੈ ਨੀ ਉਹ ਤਾਂ ਜਨ ਜਿੰਦ ਬਾਤ ਕਰਾਂ ਦੱਸੋ ਦੱਸੋ ਜਿਹਨੇ ਆਪਣਾ ਡੈਲੀ ਕਾਰਡ ਸਰ ਬਣਦੇ ਗੁਰਦਾਰ ਤੋਂ ਕੋਈ ਚੋਣ ਹੋਈ ਹੈ ਅੱਛਾ ਉਹਨਾਂ ਨੂੰ ਕਿਸੇ ਨੂੰ ਇਹ ਵੀ ਨਹੀਂ ਪਤਾ ਦੱਸਿਆ ਨਹੀਂ ਗਿਆ ਅਜ ਤੱਕ ਕਿਤੇ ਗੁਰਦਾਰਾ ਸਾਹਿਬ ਬਾਬੂ ਜੀ ਦਾ ਘਰ ਦੂਰ ਪੈਂਦਾ ਅੱਛਾ ਗੁਰੂ ਘਰ ਦੇ ਨੇ ਰਿੰਗਾ ਦੇ ਖੁੱਲਾ ਚੋਰੀਆਂ ਵਾਰਦਾ ਤੋਈ ਹੈ ਲੱਗਦਾ ਨਹੀਂ ਲੱਗਿਆ ਸੀ ਇੱਥੇ ਅੱਛਾ ਇਹ ਬਾਬਾ ਜੀ ਨੂੰ ਆ ਕੇ ਪੁੱਛਿਆ ਬਾਬਾ ਜਾਨਾ ਮੈਨੂੰ ਅੱਜ ਤੱਕ ਇਹ ਨਹੀਂ ਕਿਸੇ ਨੂੰ ਦੱਸਿਆ ਗੁਰਕਰ ਜੰਦਰਾ ਲੱਗਦੇ ਨਹੀਂ ਅੱਛਾ ਜਿਹਨਾਂ ਦਾ ਅੱਲਾਹ ਦਾ ਦਿਲ ਰਿਹਾ ਉਹ ਸੰਗਤਾਂ ਤੋਂ ਨਹੀਂ ਰਹਿੰਦੇ ਤੇ ਜਿਹੜੇ ਆਪਣੇ ਬਾਬਾ ਜੀ ਜਿਨ੍ਹਾਂ ਨੂੰ ਇਹ ਫਾਦਰ ਮਿਲਿਆ ਹੈ ਡੈਲੀਗੜ੍ਹ ਦਾ ਜਿਹੜੇ ਚੁੰਮ ਕਰਕੇ ਗਏ ਨੇ ਇੱਥੋਂ ਤਾਂ ਦੱਸ ਰਹੇ ਨੇ ਕਿ ਬਾਬਾ ਜੀ ਤਾਂ ਬੇਟੇ ਹੀ ਨਹੀਂ ਬਸ ਸਿਰਫ ਇੱਕ ਸਰਗਰਾਂ ਦੇ ਬਣੇ ਨੇ ਕੁਛ ਨੰਬਰ ਯਾਦ ਆ ਬਾਬਾ ਜੀ ਨੂੰ ਦੱਸੀਂ ਪਤਾ ਆ ਹੋਏ ਤਾਂ ਹੁਣ ਇਹਨਾਂ ਨੇ ਦੱਸਣਾ ਚਾਹੀਦਾ ਆ ਕੋਈ ਆਪਣੇ ਕੰਮੇਖਰ ਚਾਰਕਾਂ ਦਾ ਫਰਜ਼ ਇਹਦਾ ਭੰਡਾ ਇਹਦਾ ਪਰਚਾਰ ਬਾਬਾ ਜੀ ਕਿਤੇ ਗਈ ਨਹੀਂ ਐ ਚਲੋ ਗੱਲ ਹੋਰ ਇੱਕ ਦੂਜੀ ਗੱਲ ਬਾਬਾ ਜੀ ਮੈਂ ਤੁਹਾਡੇ ਮੂੰਹ ਗੱਲ ਟੱਕਣਦਿਆਂ ਜਿੱਦਾਂ ਬਾਬਾ ਜੀ ਤੁਸੀਂ ਕਹਿ ਰਹੇ ਸੀ ਵਿਚਕਰਨੀ ਇੱਥੇ ਵਿਚਕਰ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਆ ਆ ਗੱਲ ਸੁਣੋ ਤੁਹਾਨੂੰ ਵਾਲੀ ਗੱਲ ਐ ਮੈਂ ਬੋਲਣਾ ਨਹੀਂ ਕਹਿੰਦਾ ਸੀ ਲੇਕਿਨ ਮੈਂ ਬਾਬਾ ਜੀ ਕੋਲ ਆਇਆ ਤਾਂ ਮੈਂ ਵੀ ਇਹ ਮਤਲਬ ਇਹੀ ਆਉਂਦਾ ਜਾਂਦਾ